ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਿਊਨਿਸਪਲ ਭਵਨ ਵਿਖੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ 10ਵੀਂ ਅਤੇ 12ਵੀਂ ਜਮਾਤ ਦੇ ਮੈਰਿਟ ਸੂਚੀ 'ਚ ਆਉਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਹੈ। ਇਸ ਮੌਕੇ ਵਿਦਿਆਰਥੀਆਂ ਵੱਲੋਂ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤਾਂ ਵਿਦਿਆਰਥੀਆਂ ਨੇ ਦੱਸਿਆ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ 'ਚ ਇੰਨੀਆਂ ਜ਼ਿਆਦਾ ਸਹੂਲਤਾਂ ਮੁਹੱਈਆ ਕਰਵਾ ਦਿੱਤੀਆਂ ਨੇ ਕਿ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈ। ਤਾਂ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਪੰਜਾਬ ਦੇ 10ਵੀਂ ਅਤੇ 12ਵੀਂ ਜਮਾਤ 'ਚੋਂ ਆਪਣੇ ਜ਼ਿਲ੍ਹਿਆਂ 'ਚੋਂ ਟੌਪ ਕਰਨ ਵਾਲੇ ਬੱਚੇ, ਮਾਪੇ ਅਤੇ ਅਧਿਆਪਕ ਇੱਥੇ ਪਹੁੰਚੇ ਨੇ। ਮੈਂ ਇਹਨਾਂ ਸਭ ਨੂੰ ਵਧਾਈ ਦਿੰਦਾ। ਮਾਨ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਜੋ ਜੋ ਵੀ ਦਿੱਕਤਾਂ ਆਈਆਂ ਨੇ, ਉਹ ਸਾਰੀਆਂ ਦੱਸ ਕੇ ਜਾਣ, ਤਾਂ ਜੋ ਆਉਣ ਵਾਲੇ ਬੱਚਿਆਂ ਨੂੰ ਵੀ ਸਭ ਕੁਝ ਕਲੀਅਰ ਹੋ ਜਾਵੇ। ਉਹਨਾਂ ਕਿਹਾ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਨੂੰ 10ਵੀਂ ਅਤੇ 12ਵੀਂ ਜਮਾਤ ਦੇ ਬੱਚੇ ਸੁਝਾਅ ਦੇ ਰਹੇ ਨੇ। ਅਜਿਹੇ ਪ੍ਰੋਗਰਾਮ ਪਹਿਲਾਂ ਕਦੇ ਨਹੀਂ ਹੁੰਦੇ। ਪਹਿਲਾਂ ਤਾਂ ਸਰਕਾਰੀ ਸਕੂਲ ਦਲੀਆ ਖਵਾਉਣ ਵਾਲੇ ਬਣ ਗਏ ਸੀ, ਪਰ ਅਸੀਂ ਸਰਕਾਰੀ ਸਕੂਲਾਂ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ, ਜਿਸ ਦੇ ਲਈ ਸਾਡੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ।
ਦੂਜੇ ਨੰਬਰਾਂ ਤੇ ਆਏ ਨੇ, ਪਹਿਲੇ ਵਾਲੇ ਖਾਸ ਤੌਰ ਤੇ ਬੁਲਾਏ ਹੋਏ ਨੇ, ਤਾਂ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ, ਨਾਲ ਮੈਂ ਥੋੜ੍ਹੇ ਜਿਹੇ ਬੇਨਤੀ ਵੀ ਕਰਦਾ ਕਿ ਪਹਿਲੇ ਨੰਬਰ ਤੇ ਆ ਕੇ, ਫਸਟ ਆ ਕੇ ਨਾ ਹੰਕਾਰ ਨਹੀਂ ਕਰਨਾ, ਕਿਉਂਕਿ ਪਹਿਲੇ ਨੰਬਰ ਤੇ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ। ਜੇ ਉਹ ਨਾ ਹੁੰਦੇ ਫਿਰ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ, ਫਿਰ ਤਾਂ ਇਕੱਲੇ ਹੀ ਸੀ। ਦੇਖੋ, ਇੱਕ ਬੱਚਾ, ਇੱਕੋ ਬੱਚਾ ਇੱਕ ਕਲਾਸ 'ਚ ਜ਼ਿਆਦਾ ਦੇਰ ਇੰਟੈਲੀਜੈਂਟ ਨਹੀਂ ਰਹਿ ਸਕਦਾ ਜੇ ਇਕੱਲਾ ਹੀ ਆ ਉਹ। ਜੇ ਉਹ 85% ਨਾਲ, 90% ਨਾਲ ਵੀ ਫਸਟ ਆਉਂਦਾ, ਜਿਹੜਾ ਸੈਕੰਡ ਆਉਂਦਾ, ਜੇ ਉਹ 65 ਤੇ ਹੈ ਤਾਂ ਉਹ ਬੱਚਾ ਥੋੜਾ ਈਜ਼ੀ ਲੈਣ ਲੱਗ ਜਾਂਦਾ ਹੈ 90 ਵਾਲਾ ਵੀ, ਉਹ 65 ਵਾਲਾ ਹੈ, ਕਿਹੜੀ ਗੱਲ ਹੈ, ਮੇਰੇ 85 ਆ ਜਾਣਗੇ। ਉਹ 85 ਵੱਲ ਨੂੰ ਤੁਰ ਪੈਂਦਾ ਜੀ, ਉਹ 85 ਨਾਲ ਵੀ ਫਸਟ ਆ ਜਾਂਦਾ, ਕਿਉਂਕਿ ਉਹ 65 ਵਾਲਾ ਤੇ ਉਹ 65 ਵਾਲਾ 67 ਤੇ ਆ ਜੂ ਵੱਧ ਤੋਂ ਵੱਧ। ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਬੜਾ ਫਰਕ ਹੈ ਜੇ। ਉਹ 80 ਤੇ ਵੀ ਆ ਜਾਂਦਾ, ਉਹ 80 ਨਾਲ ਵੀ ਫਸਟ ਆ ਜਾਂਦਾ, ਉਹ ਦੂਜਾ 70 ਤੇ ਆ ਜਾਂਦਾ। ਅਸਲ 'ਚ ਬੌਧਿਕ ਵਿਕਾਸ ਕਹਿ ਲਓ ਇਹਨੂੰ, ਜਾਂ ਕੰਪੀਟੀਸ਼ਨ ਹੈਲਦੀ ਉਦੋਂ ਹੁੰਦਾ ਜਦੋਂ ਪੁਆਇੰਟਾਂ ਤੇ ਗੱਲ ਆ ਜੇ। ਜੇ 90.3 ਵਾਲੇ ਦੇ ਪਿਛਲਾ 89.7 ਵਾਲਾ ਹੈ, ਫਿਰ ਉਹ ਕਹੂਗਾ ਮੈਂ ਹੁਣ 92 ਵੱਲ ਨੂੰ ਜਾਣਾ ਹੈ, ਮੈਂ 94 95 ਵੱਲ ਨੂੰ ਜਾਣਾ, ਵੀ ਮੇਰੇ ਪਿੱਛੇ ਹੀ ਹੈ, ਬਿਲਕੁਲ ਨਾਲ ਹੀ ਹੈ। ਸੋ ਇਸ ਕਰਕੇ ਜੇ ਸਾਰੀ ਕਲਾਸ ਤੁਹਾਡੀ ਇੰਟੈਲੀਜੈਂਟ ਹੋਊਗੀ ਤਾਂ ਤੁਸੀਂ ਟੌਪਰ ਆਏ ਹੋ। ਇਹ ਨਹੀਂ ਹੈਗਾ ਕਿ ਤੁਸੀਂ ਅੰਨਿਆਂ ਚ ਕਾਣਾ ਰਾਜਾ ਬਣ ਗਿਆ ਵੀ ਉਹ ਤਾਂ ਬੜੇ ਹੀ ਥੱਲੇ ਸੀ ਜੀ, ਅਸੀਂ ਤਾਂ ਫਿਰ ਫਸਟ ਆ ਗਏ। ਪਰ ਤੁਹਾਡਾ ਜਿਹੜਾ 97, 98, 99 ਵਾਲੇ ਬੱਚੇ ਜਿਹੜੇ ਆਏ ਨੇ, ਤਾਂ ਇਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਵੀ ਹੈ ਜਿਹੜੇ 97, 98 ਵਾਲੇ ਨੇ। ਉਹ ਉਹਨਾਂ ਨੇ ਤੁਹਾਨੂੰ ਪੁਸ਼ ਕੀਤਾ ਕਿ ਅਸੀਂ ਆ ਗਏ, ਕੁੰਡੇ ਖੜਕਾ ਰਹੇ ਹਾਂ ਅਸੀਂ ਵੀ, ਹੈ ਨਾ। ਸੋ ਇਹੀ ਸਾਡੇ ਉਹਦੇ ਫੀਲਡ 'ਚ ਹੁੰਦਾ, ਕਲਾਕਾਰਾਂ ਦੀ ਫੀਲਡ 'ਚ ਵੀ ਇਹੀ ਹੁੰਦਾ, ਰਾਜਨੀਤੀ 'ਚ ਵੀ ਇਹੀ ਹੁੰਦਾ ਵੀ ਉਹ ਫਲਾਨੀ ਪਾਰਟੀ ਜਿਹੜੀ ਆ, ਉਹ ਜੋ ਸਾਡੀ ਪਾਰਟੀ ਨਵੀਂ, ਤਾਂ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹਨਾਂ ਨੇ ਸੀਰੀਅਸ ਹੀ ਨਹੀਂ ਲਿਆ ਸਾਨੂੰ, ਕਹਿੰਦੇ ਨਹੀਂ ਨਹੀਂ, ਨਵਿਆਂ ਨੂੰ ਕੌਣ ਪੁੱਛਦਾ ਹੈ, ਹੈ ਨਾ। ਜਦੋਂ ਇਹ ਜਿੱਤਣ ਲੱਗ ਗਏ, ਫਿਰ ਉਹ ਕਰਨ ਲੱਗ ਗਏ ਵੀ ਰੋਕੋ ਰੋਕੋ ਯਾਰ, ਇਹ ਤਾਂ ਜਮੇ ਆ ਗਏ, ਤਾਂ ਹੁਣ ਕੁਰਸੀਆਂ ਖੋਹਣਗੇ ਆਪਣੀਆਂ।
ਸੋ ਇਸੇ ਤਰ੍ਹਾਂ ਹੀ ਆਰਟਿਸਟ ਫੀਲਡ 'ਚ ਹੈ। ਪਹਿਲਾਂ ਕਿਸੇ ਇੱਕ ਕਲਾਕਾਰ ਦਾ ਰਾਜ ਹੁੰਦਾ, ਉਹ ਤੋਂ ਬਿਨਾਂ ਕੋਈ ਫਿਲਮ ਨਹੀਂ ਚੱਲਦੀ, ਉਹ ਤੋਂ ਬਿਨਾਂ ਕੋਈ ਸੀਡੀ ਨਹੀਂ, ਉਹਨੂੰ ਐਂ ਲੱਗਦਾ ਮੈਂ ਹੀ ਚੱਲਦਾ। ਜਦੋਂ ਕੋਈ ਹੋਰ ਆ ਜਾਂਦਾ ਉਹ ਤੋਂ ਵੱਧ, ਫੇਰ ਉਹ ਮਿਹਨਤ ਕਰਨ ਲੱਗਦਾ ਵੀ ਨਹੀਂ ਯਾਰ, ਕੋਈ ਆ ਗਿਆ, ਫੇਰ ਹੋ ਗਿਆ। ਸੋ ਕੰਪੀਟੀਸ਼ਨ ਤਾਂ ਉਦੋਂ ਹੀ ਹੁੰਦਾ, ਦੇਖੋ, ਕੱਲਿਆਂ ਨਾਲ ਕੰਪੀਟੀਸ਼ਨ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਤੁਹਾਨੂੰ ਜਿਵੇਂ ਦੁਨੀਆ ਭਰ 'ਚ ਜਿਵੇਂ ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦਿੰਦਾ, ਮਾਈਕਰੋਸਾਫਟ ਦਾ ਜਿਹੜਾ ਮਾਲਕ ਹੈ, ਗੂਗਲ ਜਿਹਨੇ ਬਣਾਈ ਹੋਈ, ਉਹ ਕਹਿੰਦਾ ਵੀ if you born poor, it's not your fault, but if you die poor, it's totally your fault. ਜੇ ਤੁਸੀਂ ਗਰੀਬ ਘਰ 'ਚ ਜੰਮੇ ਹੋ ਤਾਂ ਤੁਹਾਡਾ ਕੋਈ ਕਸੂਰ ਨਹੀਂ, ਜੰਮਣਾ ਤੁਹਾਡੇ ਹੱਥ ਨਹੀਂ ਹੈਗਾ, ਪਰ ਜੇ ਮਰੇ ਵੀ ਉਸੇ ਘਰ 'ਚ ਹੀ ਹੋ ਫਿਰ ਤੁਹਾਡਾ ਹੀ ਫਾਲਟ ਹੈ ਸਾਰੀ ਜ਼ਿੰਦਗੀ। ਫਿਰ ਤੁਸੀਂ ਕੀਤਾ ਕੀ? ਫਿਰ ਕੋਈ ਐਫਰਟ ਹੀ ਨਹੀਂ ਕੀਤੀ ਕੋਈ। ਸੋ ਇਸ ਕਰਕੇ ਨਾਲ ਉਹਨੇ ਇਹ ਵੀ ਕਿਹਾ ਕਿ I am not university topper, but ਪੂਰੀ ਦੁਨੀਆ ਦੇ ਯੂਨੀਵਰਸਿਟੀ ਟੌਪਰ ਮੇਰੇ ਕੋਲ ਕੰਮ ਕਰਦੇ ਨੇ, ਇਹ ਵੀ ਕਿਹਾ ਉਹਨੇ। ਸੋ ਟੌਪਰ ਵੀ ਬਣੋ, ਬਹੁਤ ਵਧੀਆ ਗੱਲ ਹੈ, ਪਰ don't be job seekers, be job providers. ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਕੰਮ ਕਰੋ, ਕੋਈ ਕੰਮ ਸ਼ੁਰੂ ਕਰੋ, ਬਿਜ਼ਨਸ ਕਰੋ ਤੇ 10, 20, 50, 100 ਬੰਦੇ ਨੂੰ ਹੋਰ ਨੌਕਰੀਆਂ ਦਿਓ। ਸੋ ਇਹ 'ਚ ਫਰਕ ਹੁੰਦਾ। ਬੜੀ ਅੱਛੀ ਗੱਲ ਹੈ। ਕੋਈ ਇੱਕ ਬੱਚੇ ਨੇ ਕਿਹਾ ਮੈਂ ਆਈਏਐਸ ਦੀ ਤਿਆਰੀ ਕਰਨੀ ਹੈ, ਤੋਂ ਬਾਅਦ ਬੜੀ ਵਧੀਆ ਗੱਲ ਹੈ। ਆਈਏਐਸ ਕੋਈ ਛੋਟੀ ਮੋਟੀ ਗੱਲ ਨਹੀਂ, ਹਰ ਸਾਲ 700-800 ਚਾਹੀਦਾ ਹੁੰਦਾ, ਪਰ ਬੱਚੇ 7-8 ਲੱਖ ਬਹਿੰਦੇ ਆ ਉੱਥੇ। ਉਹਦੇ ਚੋਂ ਰੈਂਕ ਪਾਉਣ, ਫਸਟ ਅਟੈਂਪਟ 'ਚ ਰੈਂਕ ਆਉਣਾ ਜਾਂ ਬਹੁਤ ਮੁਸ਼ਕਲ ਗੱਲ ਹੈ, ਬਹੁਤ ਸਾਧ ਬਣਨਾ ਪੈਂਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਸੋ ਤੁਹਾਡਾ ਜਿਹੜਾ ਸਿਟਿੰਗ ਹੈ, ਤੁਹਾਡਾ ਜਿਹੜਾ ਜਿਸ ਤਰ੍ਹਾਂ ਦਾ ਮੈਂ ਦੇਖਿਆ ਜਜ਼ਬਾ, ਤਾਂ ਤੁਸੀਂ ਕੁਝ ਵੀ ਅਚੀਵ ਕਰ ਸਕਦੇ। ਤੇ ਬਾਕੀ ਤੁਹਾਡੇ ਜਿਹੜੇ ਟੀਚਰਸ ਨੇ, ਤੁਹਾਡੇ ਜਿਹੜੇ ਪੇਰੈਂਟਸ ਨੇ, ਇਹ ਰਨਵੇ ਨੇ। ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਪਰ ਮੌਕਾ ਦਿੰਦਾ ਬਸ ਵੀ ਉੱਡ ਜਾ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਨਾਲ, ਆਪਣੇ ਇੰਜਣਾਂ ਦੀ ਸ਼ਕਤੀ ਨਾਲ ਉੱਡਣਾ। ਰਨਵੇ ਜਹਾਜ਼ ਨੂੰ ਉਡਾ ਦਿੰਦਾ, ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜਦੋਂ ਉੱਡ ਜਾਂਦਾ, ਉੱਚਾ ਹੋ ਜਾਂਦਾ, ਉਹ ਇਹ ਗੱਲ ਤੇ ਪ੍ਰਾਊਡ ਫੀਲ ਨਾ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ। ਉਹਨੂੰ ਰਨਵੇ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਲੈਂਡਿੰਗ ਵੀ ਕਰਨੀ ਹੈ ਨਾ, ਉਤਰਨਾ ਵੀ ਹੁੰਦਾ ਥੱਲੇ, ਠੀਕ ਹੈ ਨਾ? ਜੇ ਜਿਹੜੇ ਰਨਵੇ ਤੇ ਨਹੀਂ ਉਤਰਦੇ ਨਾ, ਟੁਕੜਿਆਂ 'ਚ ਤੇ ਹੁੰਦੇ ਹੁੰਦੇ ਆ ਫਿਰ ਉਹ ਵੀ, ਇੱਕ ਟੁਕੜਾ ਇੱਥੋਂ ਤੇ ਹੈ, ਇੱਕ ਇੱਥੋਂ ਤੇ ਹੈ, ਹਨਾ? ਸੋ ਰਨਵੇ ਵੀ ਯਾਦ ਰੱਖੋ, ਆਪਣੀਆਂ ਜੜ੍ਹਾਂ ਯਾਦ ਰੱਖੋ ਜ਼ਰੂਰ। ਆਪਾਂ ਦੇਖਦੇ ਹਾਂ ਰੋਜ਼ ਨੇਰੀਆਂ ਆਉਂਦੀਆਂ, ਦੇਖੋ, ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕਮਜ਼ੋਰ ਨੇ ਉਹ ਡਿੱਗ ਪੈਂਦੇ ਨੇ। 300-300 ਸਾਲ ਪੁਰਾਣੇ।